ਖਬਰ ਫਿਲੌਰ ਤੋਂ ਹੈ, ਜਿੱਥੇ ਪ੍ਰਸਿੱਧ ਸੂਫੀ ਕਵਾਲ ਵਿਜੇ ਮਨ ਅਤੇ ਉਸ ਦੇ ਨੌ ਮਜੀਸ਼ੀਅਨ ਇੱਕ ਸੜਕੀ ਹਾਦਸੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਜ਼ਿਕਰਯੋਗ ਹੈ ਕਿ ਉਕਤ ਹਾਦਸਾ ਟਿੱਪਰ ਚਾਲਕ ਵੱਲੋਂ ਇਨੋਵਾ ਨੂੰ ਟੱਕਰ ਮਾਰੇ ਜਾਣ ਕਾਰਨ ਵਾਪਰਿਆ ਹੈ। ਇਸ ਹਾਦਸੇ 'ਚ ਜ਼ਖਮੀ ਹੋਏ ਵਿਜੇ ਮਨ ਨੂੰ ਜਿੱਥੇ ਡੀਐਮਸੀ ਲੁਧਿਆਣਾ ਵਿਖੇ ਰੈਫਰ ਕੀਤਾ ਗਿਆ, ਉੱਥੇ ਹੀ ਉਸ ਦੇ ਨੌ ਸਾਥੀਆਂ ਦਾ ਇਲਾਜ ਸਿਵਲ ਹਸਪਤਾਲ ਫਿਲੌਰ ਵਿਖੇ ਕੀਤਾ ਜਾ ਰਿਹਾ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਪਿੰਡ ਸੇਲਕੀਆਣਾ ਵਿਖੇ ਲੱਗੇ ਪੁਲਿਸ ਨਾਕੇ ਨੂੰ ਦੇਖ ਕੇ ਟਿੱਪਰ ਚਾਲਕ ਨੇ ਇਨੋਵਾ ਵਿੱਚ ਟੱਕਰ ਮਾਰ ਦਿੱਤੀ, ਜਿਸ ਕਾਰਨ ਇਨੋਵਾ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ।
ਅਸੀਂ ਪ੍ਰੋਗਰਾਮ 'ਤੇ ਜਾ ਰਹੇ ਸੀ ਨਵੇਂ ਸ਼ਹਿਰ।
ਅੱਛਾ ਜੀ।
ਲਸਾੜੇ ਕੋਲ ਟਿੱਪਰ ਵਾਲਿਆਂ ਨੇ ਸਾਈਡ ਜਿਹੀ ਮਾਰ ਕੇ ਮੂਹਰੇ ਬ੍ਰੇਕ ਮਾਰ ਦਿੱਤੀ ਸੀ।
ਅੱਛਾ ਜੀ।
ਇਨੋਵਾ ਗੱਡੀ ਸਾਡੀ ਵਿੱਚ ਵੱਜੀ ਹੋਏ।
ਕਿੰਨੇ ਬੰਦੇ ਸੀਗੇ ਭਾਜੀ ਤੁਸੀਂ?
ਅਸੀਂ ਨੌ ਬੰਦੇ ਸੀਗੇ ਜੀ।
ਨੌ ਦੇ ਨੌ ਜ਼ਖਮੀ ਆ ਭਾਜੀ?
ਹਾਂਜੀ, ਪੰਜ ਜਣੇ ਜ਼ਖਮੀ ਆ, ਵਿਜੇ ਭਾਈ ਜ਼ਿਆਦਾ ਜ਼ਖਮੀ, ਜ਼ਿਆਦਾ ਸੱਟ ਉਹਨਾਂ ਦੇ ਲੱਗੀ।
ਅੱਛਾ, ਵਿਜੇ ਮਾਨ ਜੀ ਕਿੱਥੇ ਆ ਇਸ ਵੇਲੇ?
ਉਹ ਡੀ ਐਮ ਸੀ ਲੈ ਕੇ ਆਏ ਉਹਨਾਂ ਨੂੰ।
ਉਹ ਕੀ ਕੰਡੀਸ਼ਨ ਆ ਉਹਨਾਂ ਦੀ?
ਕੰਡੀਸ਼ਨ ਜ਼ਿਆਦਾ ਖਰਾਬ ਹੋਈ ਹੈ ਜੀ। ਮੇਰੀ ਵੀ ਬਾਂਹ ਟੁੱਟ ਗਈ।
ਅੱਛਾ, ਤੁਸੀਂ ਪ੍ਰੋਗਰਾਮ ਲਾ ਕੇ ਆਉਂਦੇ ਸੀ ਕਿ ਜਾਂਦੇ ਸੀ?
ਜਾਂਦੇ ਪਏ ਸੀ ਪ੍ਰੋਗਰਾਮ ਕਰਨ।
ਤੁਹਾਡੇ ਕਿੰਨੀ ਕੁ ਸੱਟ ਲੱਗੀ ਹੈ?
ਮੇਰੀ ਬਾਂਹ ਹਿੱਲ ਗਈ, ਸਾਰਾ ਮੋਢਾ ਨਿਕਲ ਗਿਆ ਜੀ।
ਮੇਰਾ ਨਾਮ ਦਵਿੰਦਰਪਾਲ ਹੈ ਜੀ।
ਠੀਕ ਆ, ਜਿਹੜਾ ਤੁਹਾਡਾ ਐਕਸੀਡੈਂਟ ਹੋਇਆ, ਕਿੱਥੇ ਕੁ ਹੋਇਆ ਔਰ ਤੁਸੀਂ ਕਿੱਥੇ ਨੂੰ ਜਾ ਰਹੇ ਸੀਗੇ?
ਅਸੀਂ ਨਵਾਂ ਸ਼ਹਿਰ ਸਾਈਡ 'ਤੇ ਜਾ ਰਹੇ ਸੀ, ਚੱਕ ਦਾ ਸਾਡਾ ਪ੍ਰੋਗਰਾਮ ਸੀਗਾ ਅਤੇ ਅਚਾਨਕ ਕੁਆਰੀਆਂ ਲੰਘ ਕੇ ਨਾ ਰਸਾੜੇ ਦੇ ਲਾਗੇ ਜਾ ਕੇ ਇੱਕ ਟਰੱਕ ਸੀਗਾ ਟ- ਟਿੱਪਰ, ਉਹਨੂੰ ਪਤਾ ਨਹੀਂ ਅੱਗੇ ਨਾਕਾ ਸੀਗਾ, ਕਹਿੰਦੇ ਲੱਗਾ ਕੋਈ ਨਾਕਾ, ਵੈਸੇ ਦਿਸਿਆ ਨਹੀਂ ਸਾਨੂੰ ਤਾਂ।
ਜੀ।
ਉਹਨੂੰ ਟਿੱਪਰ ਵਾਲੇ ਨੂੰ ਦਿਸ ਗਿਆ, ਉਹਨੇ ਅਚਾਨਕ ਨਾ ਆਪਣੀ ਸਾਈਡੇ ਜਾਂਦੇ ਜਾਂਦੇ ਨੇ ਕੱਟ ਮਾਰ ਦਿੱਤਾ।
ਗੱਡੀ ਬੰਦ ਕਰ ਦੱਬ ਲਈ ਜਾਣਾ ਗੱਡੀ ਦਾ।
ਕੱਟ ਮਾਰ ਦਿੱਤਾ ਉਹਨੇ ਰੋਂਗ ਸਾਈਡ ਦਾ।
ਜੀ।
ਜਦੋਂ ਕੱਟ ਮਾਰਿਆ ਤੇ ਸਾਡੀ ਵੀ ਗੱਡੀ ਜਿਹੜੀ ਸੀਗੀ, ਅਸੀਂ ਵੀ ਥੋੜ੍ਹੇ ਕਾਹਲੀ 'ਚ ਸੀਗੇ ਜ਼ਰੂਰਤ ਦਾ ਅਤੇ ਸਾਨੂੰ ਮੌਕਾ ਨਹੀਂ ਮਿਲਿਆ, ਬ੍ਰੇਕ ਮਾਰੀ ਮੁੰਡੇ ਨੇ ਬਹੁਤ ਲੰਬੀ, ਬਿਲਕੁਲ ਨਹੀਂ ਮਿਲਿਆ।
ਜੀ। ਬਚਾਅ ਦਾ ਮੌਕਾ ਨਹੀਂ ਮਿਲਿਆ। ਠੀਕ ਆ ਸਰ, ਕਿੰਨੇ ਕੁ ਮੈਂਬਰ ਸੀ ਗੱਡੀ ਵਿੱਚ?
ਅਸੀਂ ਗੱਡੀ ਦੇ ਵਿੱਚ ਸੱਤ ਕੁ ਮੈਂਬਰ ਸੀਗੇ।
ਸੱਤ ਮੈਂਬਰ ਸੀਗੇ।
ਜੀ।
ਤੇ ਸੱਟਾਂ ਕਿੰਨੇ ਦੇ ਲੱਗੀਆਂ?
ਸੱਟਾਂ ਸਾਡੇ ਪੰਜਾਂ ਬੰਦਿਆਂ ਦੇ ਜ਼ਿਆਦਾ ਲੱਗ ਗਈਆਂ।
ਠੀਕ ਆ, ਇੱਕ ਇਹਦਾ ਤੁਹਾਡਾ ਕਲਾਕਾਰ ਲੀਡ ਕਰਦਾ ਸੀ ਵਿਜੇ ਮਾਨ ਜੀ, ਉਹਨਾਂ ਦੇ ਕੀ ਹਾਲਾਤ ਹੈਗੇ?
ਜੀ। ਉਹਨਾਂ ਦੇ ਸੱਟ ਜ਼ਿਆਦਾ ਹੈਗੀ ਆ, ਉਹਨਾਂ ਨੂੰ ਲੁਧਿਆਣੇ ਲੈ ਕੇ ਗਏ ਆ, ਉਹਨਾਂ ਦੇ ਸਿਰ ਦੇ ਵਿੱਚ ਸੱਟ ਆ, ਰੈਫਰ ਕਰ ਦਿੱਤਾ।
ਰੈਫਰ ਕਰ ਦਿੱਤਾ। ਤੇ ਉਹ ਟਿੱਪਰ ਵਾਲੇ ਦਾ ਪਤਾ ਲੱਗਾ ਉੱਥੇ ਸੀਗਾ ਮੌਕੇ ਤੇ?
ਉਹ ਮੌਕੇ 'ਤੇ ਭੱਜ ਗਿਆ ਸੀਗਾ ਜੀ।
ਓਕੇ, ਤੇ ਸਾਨੂੰ ਇਹ ਵੀ ਪਤਾ ਲੱਗਾ ਵੀ ਮੌਕੇ ਤੇ ਧਮਾਕਾ ਲੱਗਾ ਸੀ, ਪੁਲਿਸ ਲੱਗੀ ਸੀ, ਜਦੋਂ ਐਕਸੀਡੈਂਟ ਹੋਇਆ ਦੇਖ ਕੇ ਭੱਜ ਗਈ ਉਹ।
ਨਾਕਾ ਭੱ- ਨਾਕੇ 'ਤੇ ਪੁਲਿਸ ਸੀਗੀ ਜਿਹੜੀ, ਉਹ ਬੰਦੇ ਦੱਸਦੇ ਆ, ਕਹਿੰਦੇ ਖੜੇ ਸੀਗੇ, ਚਲੇ ਗਏ ਉਸੇ ਵੇਲੇ।
ਇਸ ਦੌਰਾਨ ਅੰਬੇਡਕਰ ਸੈਨਾ ਦੇ ਆਗੂ ਦੀਪਕ ਰਸੂਲਪੁਰੀ ਨੇ ਦੱਸਿਆ ਕਿ ਸਥਾਨਕ ਲੋਕਾਂ ਮੁਤਾਬਕ ਨਾਕੇ ਤੇ ਮੌਜੂਦ ਪੁਲਿਸ ਮੁਲਾਜ਼ਮ ਹਾਦਸੇ ਤੋਂ ਬਾਅਦ ਤੁਰੰਤ ਹੀ ਫਰਾਰ ਹੋ ਗਏ।
ਸਾਡੇ ਨਾਲ ਦੇ ਨਜ਼ਦੀਕ ਪਿੰਡ ਤੋਂ ਬਹੁਤ ਸਾਡਾ ਸਤਿਕਾਰਯੋਗ ਵੱਡਾ ਭਰਾ ਵਿਜੇ ਮਾਨ ਮਿਊਜ਼ੀਕਲ ਗਰੁੱਪ ਦੀ ਪੂਰੀ ਜਿਹੜੀ ਟੀਮ ਆ, ਜੋ ਚੱਕਦਾਨੇ ਵਿਖੇ ਪ੍ਰੋਗਰਾਮ ਕਿਤੇ ਧਾਰਮਿਕ ਜਗ੍ਹਾ 'ਤੇ ਲਗਾਉਣ ਜਾ ਰਿਹਾ ਸੀ। ਸੋ ਉਹਨਾਂ ਦਾ ਇੱਕ ਤੇਜ਼ ਰਫ਼ਤਾਰ ਜਿਹੜਾ ਟਿੱਪਰ ਆ, ਉਸਨੇ ਉਹਨੂੰ ਜਿਹੜੀ ਤੇਜ਼ ਰਫ਼ਤਾਰ ਚੱਲਦਾ ਸਾਈਡ ਮਾਰ ਦਿੱਤੀ ਅਤੇ ਜਿੰਨੇ ਵੀ ਜਿਹੜਾ ਗੱਡੀ ਜਿਹੜੀ ਇਨਬੈਲੈਂਸ ਹੋਣ ਕਾਰਨ ਸਾਰਿਆਂ ਦਾ ਜਿਹੜਾ ਜ਼ਖਮੀ ਹੋ ਗਏ। ਵਿਜੇ ਮਾਨ ਜੀ ਜਿਹੜੇ ਮੇਨ ਇਹਨਾਂ ਦੇ ਸਿੰਗਰ ਆ, ਉਹਨਾਂ ਦੇ ਸੱਟ ਇੰਨੀ ਜ਼ਿਆਦਾ ਲੱਗੀ ਆ ਕਿ ਉਹਨਾਂ ਦਾ ਸਿਰ ਜਿਹੜਾ ਪੂਰੀ ਤਰ੍ਹਾਂ ਜਿਹੜਾ ਫਟ ਚੁੱਕਿਆ ਸੀ। ਉਹਨਾਂ ਨੂੰ ਇੱਥੋਂ ਸਿਵਲ ਹਸਪੀਟਲ ਤੋਂ ਰੈਫਰ ਦਇਆਨੰਦ ਵਿਖੇ ਕਰ ਦਿੱਤਾ ਗਿਆ ਅਤੇ ਕੁਛ ਸਾਡੇ ਨਾਲ ਇੱਥੇ ਸਾਡੇ ਪਿੰਡ ਦਾ ਮੁੰਡਾ ਪ੍ਰੇਮ ਮਾਨ ਸਿੰਗਰ ਆ, ਸੋ ਉਹਨੇ ਉਹਦੇ ਵੀ ਸੱਟ ਜ਼ਿਆਦਾ ਲੱਗੀ ਹੋਣ ਕਾਰਨ, ਪਰ ਉਹਦਾ ਹਿੰਮਤ ਦੀ ਦਾਗ ਦੇਣੀ ਆ, ਉਹਨੇ ਸਾਰੇ ਜਿਹੜੇ ਜ਼ਖਮੀਆਂ ਨੂੰ ਜਿਹੜਾ ਆਪਣੀ ਗੱਡੀ 'ਚੋਂ ਕ- ਕੱਢਿਆ ਅਤੇ ਰਾਹਗੀਰ ਜਿਹੜੇ ਉੱਥੇ ਦੇ ਉਹਨਾਂ ਨੇ ਲਿਆ ਕੇ ਵਿਜੇ ਮਾਨ ਜੀ ਨੂੰ ਸਿਵਲ ਹਸਪੀਟਲ ਫਿਲੌਰ ਲੈ ਕੇ ਆਂਦਾ ਅਤੇ ਬਾਅਦ ਦੇ ਵਿੱਚ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਜਿੰਨੇ ਵੀ ਜਿਹੜੇ ਮਰੀਜ਼ ਆ ਜਿਨ੍ਹਾਂ ਦੇ ਜ਼ਖਮੀ ਹਾਲਾਤ ਦੇ ਵਿੱਚ, ਉਹਨਾਂ ਨੂੰ ਸਿਵਲ ਹਸਪੀਟਲ ਲਿਆਂਦਾ, ਜਿੱਥੇ ਪੰਜਾਬ ਸਰਕਾਰ ਸੜਕ ਸੁਰੱਖਿਆ ਫੋਰਸ ਵਰਗੀਆਂ ਜਿਹੜੀਆਂ ਸੁਵਿਧਾਵਾਂ ਉਪਲਬਧ ਕਰਦੀ ਆ, ਪਰ ਉਹਦੇ ਅੱਜ ਉਲਟ ਹੋਇਆ ਕਿ ਕਿਸੇ ਵੀ ਬੰਦੇ ਨੇ ਪੇਸ਼ੈਂਟ ਨੂੰ ਜਿਹੜੇ ਐਕਸੀਡੈਂਟ ਜ਼ਖਮੀ ਹਾਲਾਤ ਦੇ ਵਿੱਚ ਹਸਪੀਟਲ ਨਹੀਂ ਲੈ ਗਏ। ਸੋ ਦੋ ਘੰਟੇ ਤੋਂ ਉੱਪਰ ਮੈਨੂੰ ਸਿਵਲ ਹਸਪੀਟਲ ਫਿਲੌਰ ਵਿਖੇ ਹੋ ਗਿਆ। ਵੱਖ-ਵੱਖ ਜਿਹੜੇ ਜ਼ਖਮੀ ਬੰਦਿਆਂ ਨੂੰ ਉਹਨਾਂ ਨੂੰ ਜੇਰੇ ਇਲਾਜ ਸੀਟੀ ਸਕੈਨ ਲਈ ਭੇਜਿਆ ਗਿਆ, ਦਇਆਨੰਦ ਰੈਫਰ ਕੀਤਾ ਗਿਆ। ਦੋ ਘੰਟੇ ਤੋਂ ਫਿਲੌਰ ਪੁਲਿਸ ਦਾ ਕੋਈ ਵੀ ਨੁਮਾਇੰਦਾ ਨਾ ਮੌਕੇ ਉੱਥੇ ਦੀ ਲਸਾੜਾ ਪੁਲਿਸ ਜਾਂ ਕੋਈ ਵੀ ਨੁਮਾਇੰਦਾ ਹਾਲੇ ਤੱਕ ਇੱਥੇ ਜ਼ਖਮੀਆਂ ਦਾ ਹਾਲ ਚਾਲ ਪੁੱਛਣ ਤੱਕ ਨਹੀਂ ਆਈ। ਸੋ ਇਹ ਅੱਜ ਫਿਲੌਰ ਸ਼ਹਿਰ ਦੇ ਹਾਲਾਤ ਆ। ਸੋ ਮੈਂ ਮਾਨਯੋਗ ਐਸ ਐਸ ਪੀ ਸਾਹਿਬ ਨੂੰ, ਜ਼ਿਲ੍ਹਾ ਜਲੰਧਰ ਦਿਹਾਤੀ ਨੂੰ ਪੁਰਜ਼ੋਰ ਮੰਗ ਕਰਦਾ ਕਿ ਆਪਣੀ ਬਰੀਕੀ ਨਾਲ ਜਾਂਚ ਕਰਕੇ ਜੇਕਰ ਉੱਥੇ ਵਾਕਈ ਪੁਲਿਸ ਦਾ ਨਾਕਾ ਸੀ, ਜਿਹੜੇ ਉਹ ਮੌਕੇ 'ਤੇ ਫਰਾਰ ਹੋ ਗਏ, ਤਾਂ ਉਹਨਾਂ ਦੇ ਖਿਲਾਫ ਜਿਹੜਾ ਸਖਤ ਜਿਹੜਾ ਡਿਊਟੀ ਵਿੱਚ ਕੁਤਾਹੀ ਕਰਨ ਦੀ ਜਿਹੜੀ ਉਹਨਾਂ 'ਤੇ ਐਕਸ਼ਨ ਲਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਕਿ ਜਿਹੜੇ ਨਾਗਰਿਕ ਉਹਨਾਂ ਨੂੰ ਚੰਗਾ ਮੈਸੇਜ ਆਵੇ ਕਿ ਫਿਲੌਰ ਪੁਲਿਸ ਜਿਹੜੀ ਆ ਜਾਂ ਲੋਕਲ ਪੁਲਿਸ, ਜ਼ਿਲ੍ਹਾ ਜਲੰਧਰ ਦਿਹਾਤੀ ਪੁਲਿਸ ਆ, ਉਹ ਤੁਹਾਡੀ ਸੁਰੱਖਿਆ ਲਈ ਹਮੇਸ਼ਾ ਤਤਪਰ ਆ।
ਉਧਰ ਇਸ ਸੰਬੰਧੀ ਥਾਣਾ ਫਿਲੌਰ ਦੇ ਐਸਐਚਓ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਕਤ ਸਥਾਨ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨਾਕਾ ਨਹੀਂ ਸੀ ਲੱਗਾ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।